ਸੰਦੀਪ, ਮੈਂ ਸਭ ਤੇਰੀਆਂ ਚਲਾਕੀਆਂ ਜਾਣਦੀ ਹਾਂ। ਤੂੰ ਤੇ ਅੰਗਲ ਵਾਲੀ ਫੋਨ ਲਾ ਲਿਆ KULWINDER ਤੇ KULWINDER ਨੂੰ ਪਹਿਲਾਂ ਹੀ ਚੁੱਪ ਕਰਵਾ ਲਿਆ। ਤੂੰ ਤੇ ਪ੍ਰੈਸ ਕਰਨ ਨੂੰ ਰੱਖਿਆ, ਇਹਦੇ ਕਿਤੇ ਤਿਆਰ ਵਾ। ਇਹਨੇ ਤੇ ਤਿਆਰ ਹੋ ਕੇ ਫੇਰ ਸਾਨੂੰ ਪੁੱਛਣਾ ਮੈਂ ਚੱਲੀ ਆਂ। ਤੇਰੀਆਂ ਚਲਾਕੀਆਂ ਮੈਂ ਸਭ ਜਾਣਦੀ ਹਾਂ। ਜੋ ਤੂੰ ਕਰਦੀ ਫਿਰਦੀ ਆਂ, ਜਾਣਦੀ ਹਾਂ। ਮੈਨੂੰ ਧੁੱਪੇ ਧਵਾ ਲਈ ਅੱਜ।
ਸੰਦੀਪ, ਝਾੜੂ ਵਿਹੜੇ 'ਚ ਹੀ ਪਿਆ ਵਾ, ਤੂੰ ਉਹ ਉੱਥੇ ਹੀ ਸੁੱਟਿਆ ਵਾ। ਪਹਿਲਾਂ ਕੰਮ ਤੇ ਪੂਰਾ ਨਿਬੇੜ ਲੈਂਦੀ ਤੇ ਕੱਪੜੇ ਬਾਅਦ 'ਚ ਪ੍ਰੈਸ ਕਰ ਲੈਂਦੀ।
ਦੀਦੀ, ਕੰਮ ਤੇ ਹੁੰਦੇ ਰਹਿਣੇ ਆ, ਮੈਂ ਕਿਤੇ ਕੰਮ ਆਪ ਚੱਲੀ ਆਂ।
ਤੂੰ ਕਿੱਥੇ ਕੰਮ ਚੱਲੀ ਆ? ਤੈਨੂੰ ਪਹਿਲਾਂ ਇਹਨਾਂ ਤੇ ਹੋਣਾ ਪਤਾ ਹੋਣਾ ਚਾਹੀਦਾ ਨਾ ਵੀ ਬੱਚੇ ਵੀ ਸਕੂਲੋਂ ਆਉਣ ਵਾਲੇ ਆ। ਸਾਫ ਸਫਾਈ ਅੱਧ 'ਚ ਛੱਡ ਕੇ ਬਿਨਾਂ ਦੱਸਿਆ ਪੁੱਛਿਆ ਤੂੰ ਆਪ ਚੱਲੀ ਆ, ਤੈਨੂੰ ਇੰਨਾ ਜ਼ਰੂਰੀ ਕਿਹੜਾ ਕੰਮ ਵਾ?
ਦੀਦੀ, ਮੈਨੂੰ ਵੀ ਕੋਈ ਜ਼ਰੂਰੀ ਕੰਮ ਆ, ਜਿਹਨੂੰ ਮੈਂ ਦੱਸਣਾ ਸੀ ਉਹਨੂੰ ਮੈਂ ਦੱਸਤਾ ਵਾ। ਹੁਣ ਜ਼ਰੂਰੀ ਥੋੜੀ ਆ ਕਿ ਮੈਂ ਸਾਰਿਆਂ ਨੂੰ ਦੱਸਾਂ? ਤੇ ਮੈਂ ਇੱਕ ਰਜਿਸਟਰ ਤੇ ਪੈਨ ਰੱਖਦੀ ਆ, ਕੱਲੇ ਕੱਲੇ ਜੀ ਦਾ ਸਾਈਨ ਕਰਾ ਲਏ ਉੱਤੇ, ਤੇ ਫਿਰ ਮੈਂ ਤੁਹਾਡੇ ਸਾਈਨ ਕਰਾ ਕੇ ਫਿਰ ਮੈਂ ਘਰੋਂ ਨਿਕਲ ਗਈ।
ਮੈਂ ਤੈਨੂੰ ਸਾਈਨ ਕਰਾਉਣ ਵਾਸਤੇ ਨਹੀਂ ਕਿਹਾ, ਤੂੰ ਫਿਰ ਮੇਰੇ ਸਾਈਨ ਕਰਾ ਕੇ ਤੂੰ ਫਿਰ ਜਾਵੇਂ, ਠੀਕ ਆ? ਮੈਂ ਤੈਨੂੰ ਇਹ ਨਹੀਂ ਕਿਹਾ ਵੀ ਤੂੰ ਜਾ ਚਾਹੇ ਨਾ ਜਾ, ਪਰ ਤੈਨੂੰ ਇੰਨਾ ਤੇ ਫਰਜ਼ ਹੈਗਾ ਨਾ ਦੱਸਣ ਦਾ ਵੀ ਦੀਦੀ ਜੀ ਮੈਨੂੰ ਕੰਮ ਵਾ ਜ਼ਰੂਰੀ ਤੇ ਤੁਸੀਂ ਬਾਕੀ ਦਾ ਕੰਮ ਸਾਂਭ ਲਿਓ। ਤੇ ਮੈਂ ਵੀ ਤੈਨੂੰ ਦੱਸਣ ਵਾਲੀ ਬਣਦੀ ਕਿ ਮੈਂ ਖੁਦ ਚੱਲੀ ਆ, ਮੈਂ ਪੇਕੇ ਜਾਣਾ ਸੀਗਾ ਆਪਣੇ, ਮੰਮੀ ਜੀ ਨੂੰ ਪੁੱਛ ਕੇ ਆਈ ਆ। ਤੇ ਮੈਂ ਕਿਹਾ ਚੱਲ ਮੰਮੀ ਕਹਿਣ ਡੇ ਕਿ ਸਬਜ਼ੀ ਸੁਬਜ਼ੀ ਬਣਾਉਣ ਵਾਲੀ ਆ, ਤੂੰ ਬਣਾ ਕੇ ਦੇ ਜਾ। ਮੈਨੂੰ ਇੰਨਾ ਬੜਾ ਸੀ ਕਿ ਵੀ ਸੰਦੀਪ ਘਰ ਹੈਗੀ, ਉਹਨੇ ਬਣਾ ਹੀ ਲੈਣੀ ਆ, ਤੇ ਤੂੰ ਮੇਰੇ ਤੋਂ ਅਗੇਤਰੀ ਤਿਆਰ ਹੋਈ ਬੈਠੀ ਆ।
ਤੇ ਦੀਦੀ, ਤੈਨੂੰ ਏਡਾ ਪੇਕੇ ਕੀ ਜ਼ਰੂਰੀ ਕੰਮ ਪੈ ਗਿਆ ਜਿਹੜੀ ਪੈਰ ਤੇ ਸਲਾਹ ਕੀਤੀ ਆ ਕਿ ਮੈਂ ਜਾਣਾ ਵਾ?
ਸੰਦੀਪ, ਮੈਂ ਪੈਰ ਤੇ ਸਲਾਹ ਨਹੀਂ ਕੀਤੀ। ਮੇਰੇ ਨਿੱਕੇ ਵੀਰ ਜੀ ਦਾ ਫੋਨ ਆਇਆ ਸੀਗਾ, ਉਹ ਲੈਣ ਵਾਸਤੇ ਆਉਣ ਡਿਆ ਸੀ। ਕਹਿੰਦਾ ਮੈਂ ਹਰ ਵਾਰੀ ਮਿਲ ਕੇ ਹੀ ਜਾਣਾ ਵਾਂ ਤੇ ਦੀਦੀ ਤੂੰ ਐਰਕੀ ਆ, ਵੱਡੇ ਵੀਰ ਜੀ ਨੂੰ ਤੂੰ ਮਿਲ ਆਉਣੀ ਆ ਤੇ ਮੇਰੇ ਕੋਲੋਂ ਤੂੰ ਆਉਂਦੀ ਨਹੀਂ ਆ। ਤੇ ਜੇ ਮੈਂ ਉਹਦੇ ਕੋਲੋਂ ਅੱਜ ਜਾਣਾ ਵਾ, ਤੈਨੂੰ ਮੈਂ ਦੱਸਣ ਡਈ ਆ, ਤੇ ਤੂੰ ਮੈਨੂੰ ਇੰਨਾ ਹੀ ਕਹਿ ਦੇ ਵੀ ਚੱਲ ਦੀਦੀ ਮੈਂ ਬਾਅਦ ਚ ਚੱਲ ਜਾਊਂਗੀ।
ਤੇ ਤੁਸੀਂ ਹੁਣ ਫਿਰ ਬਾਅਦ ਚ ਚੱਲ ਜਿਓ, ਜਿਹੜੇ ਮੇਰੇ ਕੰਮ ਆ ਮੈਂ ਤੇ ਕਰਨੀ ਅੱਜ, ਤੁਸੀਂ ਕੱਲ ਨੂੰ ਚੱਲ ਜਿਓ।
ਨਹੀਂ, ਮੈਂ ਤੈਨੂੰ ਦੱਸਣ ਡਈ ਕਿ ਮੈਂ ਪੇਕੇ ਜਾਣਾ, ਤੇਰਾ ਏਡਾ ਜ਼ਰੂਰੀ ਕੰਮ ਹੈ ਕਿਹੜਾ ਵਾ?
ਤੇ ਦੀਦੀ, ਤੁਹਾਨੂੰ ਹਰ ਗੱਲ ਦੱਸਣੀ ਜ਼ਰੂਰੀ ਥੋੜੀ ਆ, ਮੈਂ ਕਿਹੜੇ ਕੰਮ ਜਾਣਾ ਕਿਹੜੇ ਨਹੀਂ ਜਾਣਾ। ਹੁਣ ਤੁਹਾਨੂੰ ਮੈਂ ਕੀ ਦੱਸਿਆ ਕਰਾਂ?
ਕੰਮ ਜਿੰਨੇ ਵੀ ਤੂੰ ਕਰਦੀ ਨਾ, ਜ਼ਰੂਰੀ ਕਰਦੀ ਭਾਵੇਂ ਜਿਹੜੇ ਮਰਜ਼ੀ ਕਰਦੇ। ਕੰਮ ਤੇਰਾ ਕੋਈ ਸਵਾਦ ਦਾ ਨਹੀਂ ਜਿੱਥੇ ਵੀ ਤੂੰ ਕਰਨ ਜਾਨੀ ਆ, ਤੇ ਜਾਣਾ ਤੂੰ ਹੁਣ ਵੀ ਕੋਈ ਕੰਮ ਸਵਾਦ ਦਾ ਨਹੀਂ ਕਰਨ। ਇੰਨਾ ਨਹੀਂ ਆ ਵੀ ਚੱਲ ਦੀਦੀ ਕਹਿਣ ਡਈ ਆ ਤੇ ਮੈਂ ਰੁਕ ਜਾਨੀ ਆ। ਤੇਰਾ ਤਾਂ ਕੀ ਆਂਦੇ ਹੁੰਦੇ ਆ ਵੀ ਕਿਤੇ ਨਾ ਕਿਤੇ ਕੰਮ ਤੁਰਿਆ ਹੀ ਰਹਿਣਾ ਵਾ। ਇੱਕ ਦਿਨ ਛੱਡਿਆ ਦੂਜੇ ਦਿਨ ਬਾਹਰ, ਇੱਕ ਦਿਨ ਛੱਡਿਆ ਦੂਜੇ ਦਿਨ ਬਾਹਰ, ਕਿਤੇ ਮੇਰੀ ਵਾਰੀ ਵੀ ਆ ਲੈਂਦਿਆ ਕਰ।
ਉਹ ਤੁਹਾਨੂੰ ਤੇ ਸੱਕ ਨੇ ਖਾ ਜਾਣਾ ਵੀ ਪਤਾ ਨਹੀਂ ਕੀ ਇਹ ਕੰਡਾ ਪਾਉਣ ਜਾਂਦੀ ਆ, ਕੀ ਲੈਣ ਜਾਂਦੀ ਆ, ਕੀ ਢੋਆ ਢਵਾਈ ਲੈਂਦੀ। ਕਮਰੇ ਤੇ ਇਹੋ ਹੀ ਆ ਨਾ, ਜੇ ਮੈਂ ਬਾਹਰੋਂ ਕੁਛ ਲਿਆਉਂਦੀ ਹੋਊਗੀ ਤੇ ਇਹਨਾਂ 'ਚ ਲਿਆ ਕੇ ਰੱਖਦੀ ਹੋਊਗੀ ਨਾ। ਤੇ ਜੇ ਮੈਂ ਆਪਣੇ ਜ਼ਰੂਰੀ ਕੰਮ ਕਿਸੇ ਚਲੀ ਜਾਣੀ, ਆਪਣੇ ਭੈਣ ਭਰਾ ਨਾਲ ਕਿਸੇ ਨਾਲ ਜਾਣਾ ਹੋਊਗਾ, ਤਾਂ ਤੁਹਾਨੂੰ ਮਿਰਚਾਂ ਲੱਗਦੀਆਂ ਵਾ ਜੇ ਮੈਂ ਕਿਸੇ ਭੈਣ ਭਰਾ ਨਾਲ ਕਿਤੇ ਚਲ ਜਾਵੇ।
ਨਹੀਂ ਮਿਰਚਾਂ ਨਾ ਲੱਗਣ ਤੇ ਹੋਰ ਕੀ ਹੋਵੇ? ਕੀ ਗੱਲ ਤੂੰ ਮੈਨੂੰ ਨਹੀਂ ਕਹਿ ਸਕਦੀ? ਜਿੱਥੇ ਵੀ ਤੈਨੂੰ ਜ਼ਰੂਰੀ ਕੰਮ ਆ ਤੇਰੇ ਨਾਲ ਜਾਊਂਗੀ ਨਾ, ਤੀਜੇ ਪਿੰਡੇ ਉੱਠ ਕੇ ਤੂੰ ਨਾਲ ਲੈ ਕੇ ਜਾਣਾ, ਸਾਨੂੰ ਬੁਰਾ ਤੇ ਲੱਗਣਾ ਹੀ ਲੱਗਣਾ ਵਾ। ਮਿਰਚ ਨਾ ਲੱਗਣ ਤੇ ਹੋਰ ਕੀ ਕਰੀਏ ਅਸੀਂ?
ਤੇ ਜੇ ਹੋ ਸਕਦਾ ਉਹਨੇ ਮੈਨੂੰ ਕਿਸੇ ਦੇ ਨਾਲ ਖਾਣਾ ਹੋਏ, ਫਿਰ ਤੂੰ ਮੇਰੇ ਥਾਂ ਚੱਲ ਜੂਗੀ?
ਉਹ ਤੇ ਮੈਨੂੰ ਪਹਿਲਾਂ ਹੀ ਪਤਾ ਵਾ, ਤੇਰੀ ਰਾਹ ਉਹਦੇ ਨਾਲ ਹੀ ਰਲਦੀ ਆ।
ਚੱਲ ਦੀਦੀ, ਮੇਰੀ ਜੇ ਉਹਨਾਂ ਰਾਸ ਰਲਦੀ ਆ ਨਾ ਤੇ ਮੇਰੀਆਂ ਗੱਲਾਂ ਬਾਤਾਂ ਵੀ ਉਹਨਾਂ ਹੀ ਆ। ਤੇ ਤੂੰ ਮੈਨੂੰ ਐਵੇਂ ਨਾ ਬੁਰੀ ਬਣਿਆ ਕਰ ਪੁੱਛ ਪੁੱਛ ਕੇ, ਤੂੰ ਕਿੱਥੇ ਜਾਣਾ, ਕੀ ਕਰਨ ਜਾਣਾ, ਕਿਉਂ ਚੱਲੀ ਆ, ਕਿਹਨਾਂ ਚੱਲੀ ਆ। ਤੂੰ ਇਹਨਾਂ ਤੇ ਰੱਖਿਆ ਕਰ ਆਪਣਾ ਹਿਸਾਬ ਕਿਤਾਬ ਜਿੰਨੇ ਕੁ ਜੋਗੀ ਹੈਗੀ ਆ।
ਮੈਂ ਸਾਰੇ ਜੋਗੀ ਹੈਗੀ ਆ, ਠੀਕ ਆ? ਸਾਰੇ ਪਾਸੇ ਮੈਨੂੰ ਰੱਖਣੇ ਆਉਂਦੇ ਆ। ਤੇਰੇ ਵਾਂਗੂ ਨਹੀਂ ਆ ਬਿਨਾਂ ਪੁੱਛਿਆ ਦੱਸਿਆ ਭੱਜ ਜਾਊਂਗੀ। ਮੰਮੀ ਨੂੰ ਤੂੰ ਪਹਿਲਾਂ ਦੱਸਿਆ, ਡੈਡੀ ਜੀ ਨੂੰ ਦੱਸਿਆ?
ਮੈਂ ਦੱਸ ਦੂੰਗੀ। ਮੈਂ ਕਿਹੜਾ ਹਲੇ ਤਿਆਰ ਹੋ ਗਈ ਆ।
ਦੱਸ ਦੂੰਗੀ ਤੂੰ। ਮੈਂ ਨਹੀਂ ਗਾ ਸੰਦੀਪ, ਮੈਂ ਅੱਜ ਤੇਰੀ ਗੱਲ ਕੋਈ ਵੀ ਸੁਣਨੀ। ਮੈਂ ਜਾਣਾ ਵਾ, ਤੈਨੂੰ ਘਰ ਦਾ ਕੰਮ ਸਾਂਭਣਾ ਹੀ ਪੈਣਾ ਵਾ।
ਕੋਈ ਨਾ, ਪੈਰ ਤੇ ਤੈਨੂੰ ਵੀ ਨਾ ਮੈਂ ਘਰੋਂ ਬਾਹਰ ਪਾਉਣ ਦਊਂਗੀ। ਵੱਡੀ ਆਈ ਤੂੰ ਸਿਆਣੀ, ਹੋ ਜਾ ਹਾਂ ਤਿਆਰ ਤੂੰ, ਮਲ ਲਾ ਕਰੀਮਾਂ ਸਰੀਮਾਂ। ਪੇਕੇ ਜਾਣਾ, ਪੇਕੇ ਜਾਣਾ, ਪੇਕਿਆਂ ਦਾ ਐਡਾ ਚਾਅ। ਮੈਂ ਜਿਹੜੇ ਕੰਮ ਜਾਣਾ ਉਹਦੇ ਵਾਰੀ ਤੈਨੂੰ ਰੋਣ ਪੈ ਗਿਆ ਤੈਨੂੰ ਦੱਸਿਆ ਤੇ। ਚੱਲ ਹਾਂ ਜਾ ਕੇ ਦੱਸੀ ਹੁਣ ਮੈਨੂੰ, ਤੈਨੂੰ ਮੈਂ ਦੱਸੂਗੀ ਹੁਣ ਵੀ ਕਿੱਦਾਂ ਚਲਾਕੀਆਂ ਵਰਤੀ ਦੀਆਂ। ਤੇਰਾ ਭਰਾ ਨਾ ਇੱਥੋਂ ਖਾਲੀ ਮੋੜੂ ਤੇ ਤੂੰ ਕੀ ਆਖਿਆ।
ਮੰਮੀ ਜੀ, ਵੀਰ ਜੀ ਆ ਹੀ ਗਏ ਆ।
ਤੇ ਕਣਕ ਬੀਜਣ ਡਏ ਸਿੰਮਾ, ਓਦਾਂ ਚੱਲ ਤੂੰ ਚੱਲ ਜਾ, ਤੂੰ ਤੇ ਕਦੀ ਗਈ ਵੀ ਨੀ ਗੀ।
ਏਦਾਂ ਕਰੋ, ਜਿਹੜੀ ਚਾਹ ਬਣਾਈ ਹੈ ਨਾ, ਮੈਂ ਵੀਰ ਜੀ ਨੂੰ ਪਿਆਲ ਕੇ ਨਾ ਤੇ ਫਿਰ ਉਹਦੇ ਨਾਲ 10 ਮਿੰਟ ਤੇ ਚੱਲ ਜੰਨੀ ਆ।
ਪਿਆਲ ਲਾ ਚਾਹ ਤੇ ਚੱਲ ਜਾ।
ਹੋ ਸਕਦਾ ਮੈਂ ਸ਼ਾਮਾਂ ਨੂੰ ਮੁੜ ਹੀ ਆਵਾਂ, ਤੁਸੀਂ ਬਾਅਦ ਚ ਉਹਨਾਂ ਲਈ ਬਣਾ ਲਿਓ ਚਾਹ।
ਚੱਲ ਵੇਖ ਲਈ, ਜੇ ਮੁੜਿਆ ਜਾਊ ਤੇ ਮੋੜ ਆਈ, ਨਹੀਂ ਤਾਂ ਮੈਂ ਕੱਲ ਨੂੰ ਆ ਜੀ, ਕੋਈ ਗੱਲ ਨੀ ਗੀ, ਫਿਰ ਮੈਂ ਸਾਰੂੰਗੀ।
ਉਹਨੇ ਆਇਆ ਤੇ ਹੈ ਹੀ ਆ ਗੱਡੀ ਤੋਂ, ਮਿਲ ਗਿਲ ਲਿਆ ਘੜੀ ਤੇ ਇੰਨਾ ਹੀ ਬੜਾ ਵਾ।
ਹੂੰ।
ਉਹਨੂੰ ਆਖੋਗੇ ਮੈਨੂੰ ਸ਼ਾਮਾਂ ਨੂੰ ਛੱਡ ਹੀ ਜਾ।
ਚੱਲ ਆ ਜੀ ਫਿਰ, ਹੈਂ।
ਆਹੋ।
ਛੱਡ ਜੂਗਾ ਕੋਈ ਨੀ, ਤੂੰ ਕਹਿ ਤਾ ਤੇ ਉਹਨੇ ਛੱਡ ਹੀ ਜਾਣਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਠੀਕ ਠਾਕ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਬਾਊ, ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਆ ਜਾਓ।
ਚਲੋ ਅੰਦਰ ਚੱਲ ਜਾਓ।
ਮਾਤਾ, ਮੇਰੀ ਸੁਣ ਲੈ ਗੱਲ, ਮੈਂ ਡਈ ਸੂਟ ਪ੍ਰੈਸ ਕਰਨ, ਮੈਂ ਕੰਮ ਚੱਲੀ ਸੀ ਕਿਤੇ, ਤਾਂ ਤੇਰੀ ਲਾਡਲੀ ਨਹੁੰ ਜਿਹੜੀ ਨਾ ਸਾਵੀ ਆਖਣ ਡੈ ਪਈ ਆ ਕਿ ਮੈਂ ਵੀ ਜਾਣਾ ਵਾ, ਮੇਰਾ ਭਰਾ ਆਇਆ ਵਾ ਮੈਨੂੰ ਲੈਣ।
ਸੰਦੀਪ, ਮੇਰੀ ਸੁਣ ਲੈ ਗੱਲ, ਮੈਂ ਤੁਹਾਡੀ ਵੱਲ ਦੋਵਾਂ ਵੱਲ ਵੇਖਣ ਡਈ ਆ। ਝੰਡੇ ਤੁਸੀਂ ਬਹੁਤ ਤਾਂਹ ਦੇ ਗੱਡਣ ਡਈਆਂ ਸੀ। ਉਹ ਮੈਨੂੰ ਪੁੱਛ ਕੇ ਤਿਆਰ ਹੋਈ ਆ, ਤੂੰ ਮੈਨੂੰ ਪੁੱਛਿਆ ਨਹੀਂ, ਠੀਕ ਆ? ਤੇ ਉਹ ਕਦੀ ਵੀ ਨੀ ਵਿਚਾਰੀ ਪੇਕੇ ਗਈ, ਉਹਦਾ ਭਰਾ ਆਇਆ ਲੈਣ, ਤੈਨੂੰ ਨੀ ਪਤਾ? ਤੇ ਉਹਨੇ ਘਲਾ ਦੇ ਤੂੰ, ਤੂੰ ਤੇ ਰੋਜ਼ ਤੁਰੀ ਰਹਿਨੀ ਆ, ਤੀਜੇ ਦਿਨ ਹੀ, ਇੱਕ ਦਿਨ ਛੱਡ ਲੈਨੀ, ਤੀਜੇ ਦਿਨ ਚੱਲ ਜਾਂਦੀ ਆ। ਤੈਨੂੰ ਬਹੁਤ ਜ਼ਿਆਦਾ ਕੰਮ ਆ, ਉਹਨੂੰ ਵਿਚਾਰੀ ਨੂੰ ਨੀ, ਉਹਦਾ ਨੀ ਜੀ ਕਰਦਾ ਪੇਕੇ ਮਿਲਣ ਨੂੰ।
ਤੇ ਮੰਮੀ ਚੱਲ ਜੇ, ਮੈਂ ਕਿਹੜਾ ਉਹਨੂੰ ਡੱਕਿਆ, ਪਰ ਮੇਰੇ ਰਾਵਾਂ ਚ ਕੰਡੇ ਕਾਹਤੋਂ ਖਿਲਾਰਦੀ ਆ, ਮੈਨੂੰ ਕਾਹਤੋਂ ਡੱਕਦੀ ਆ ਉਹ?
ਅੱਛਾ, ਦੋਵਾਂ ਦਾ ਗਿਆ ਘਰੋਂ ਗੁਜ਼ਾਰਾ ਹੋ ਜਾਊਗਾ, ਮੈਂ ਕਿੱਦਾਂ ਕੰਮ ਕਰਨਾ ਘਰ ਦਾ?
ਕੋਈ ਨਹੀਂ, ਡੈਡੀ ਹੁਣਾਂ ਕਣਕ ਬੀਜਣ ਡੇ ਆ, ਕਣਕਾਂ ਬੀਜ ਲੈਣੀਆਂ ਵਾ, ਤੁਸੀਂ ਰਸੋਈ ਦਾ ਕਰ ਲਿਓ, ਸ਼ਾਮਾਂ ਨੂੰ ਤੇ ਅਸੀਂ ਦੋਵਾਂ ਨੇ ਆ ਹੀ ਜਾਣਾ, ਆਣ ਕੇ ਆਪੇ ਰੋਟੀ ਪਾਣੀ ਕਰ ਲਾਂਗੇ।
ਅੱਛਾ, ਮੈਂ ਲੋਹੇ ਦੀ ਆ ਇੱਥੇ, ਹੈਂ? ਮੇਰੇ ਤੇ ਲੋਹਾ ਕੱਢਿਆ ਹੋਣਾ ਨਾ, ਮੈਂ ਤੇਰਾ ਸਾਰਾ ਰਸੋਈ ਦਾ ਕੰਮ ਕਰਾਂ। ਤੂੰ ਬੜੀ ਸਿਆਣੀ ਆਈ, ਤੂੰ ਕਿੱਦਾਂ ਨਿਕਲ ਕੇ ਪਈ ਮੈਨੂੰ ਸਿਆਣੀ ਐਡੀ ਨੀ।
ਦੱਸ ਮੰਮੀ, ਮੇਰੀ ਗੱਲ ਸੁਣੋ, ਹੁਣ ਦੱਸ ਜੇ ਕਿਸੇ ਨੂੰ ਜ਼ਰੂਰੀ ਭੈਣ ਭਰਾ ਕੋਈ ਕੰਮ ਆਖੇ ਤੇ ਉਹਦੇ ਨਾਲ ਵੀ ਤੇ ਜਾਣਾ ਬਣਦਾ ਹੀ ਆ। ਹੁਣ ਮੈਂ ਜਿਹਨੂੰ ਪੁੱਛਣਾ ਸੀ ਉਹਨੇ ਤੇ ਮੈਂ ਲਿਆ ਪੁੱਛ, ਹੁਣ ਤੁਹਾਨੂੰ ਪੁੱਛਣਾ ਜ਼ਰੂਰੀ ਆ? ਨਾਲੇ ਮੈਂ ਪੁੱਛਣਾ ਤੇ ਹੈਗਾ ਹੀਗਾ, ਜਾਣ ਲੱਗੀ ਤੇ ਪੁੱਛਣਾ ਸੀ, ਅੱਗੇ ਵੀ ਪੁੱਛ ਕੇ ਜਾਨੀ ਆ, ਅੱਜ ਕਿਹੜਾ ਮੈਂ ਆਲੋ ਕਰਨੀ ਸੀ ਪੁੱਛਣਾ ਤੁਹਾਨੂੰ।
ਜਾਣ ਲੱਗਿਆ ਹੀ ਪੁੱਛਦੀ ਆ ਨਾ, ਕਦੀ ਤਿਆਰ ਹੋਣ ਲੱਗਿਆ ਹੀ ਪੁੱਛਿਆ ਵਾ ਵੀ ਮੈਂ ਪੁੱਛ ਲਾਂ, ਘਰ 'ਚ ਸਲਾਹ ਕਰਾਂ ਵੀ ਜਾਣਾ ਕਿ ਮੇਰਾ ਟਾਈਮ ਹੈਗਾ ਇਹਨਾਂ ਦਾ ਘੱਲਣ ਦਾ ਕਿ ਨਹੀਂ ਹੈਗਾ।
ਚੱਲ ਮੰਮੀ, ਕੰਮ ਵੀ ਕਦੀ ਮੁੱਕੇ ਆ, ਮੈਂ ਤੇ ਹੁਣ ਜਾਣਾ ਹੀ ਆ। ਦੀਦੀ ਨੂੰ ਕਹੋ ਤੂੰ ਸੋਚ ਲੈ ਜਾਣਾ ਜਾਂ ਨਹੀਂ ਜਾਣਾ।
ਉਹਦਾ ਭਰਾ ਆਇਆ, ਤੈਨੂੰ ਕੋਈ ਸ਼ਰਮ ਹੈਗੀ ਆ? ਕਿੱਦਾਂ ਬੋਲਣ ਡਈ ਆ? ਅਕਲ ਹੈਗੀ ਕੋਈ?
ਮੰਮੀ, ਭਰਾ ਆਇਆ ਵਾ ਨਾ ਤੇ ਆਇਆ ਰਹਿਣ ਦੋ, ਮੈਨੂੰ ਕਿਹੜਾ ਭਰਾ ਦਾ ਡਰ ਮਾਰਿਆ ਵਾ, ਫਿਰ ਕੀ ਆਇਆ ਭਰਾ ਤੇ ਆਪੋ ਆਪਣੇ ਘਰਾਂ 'ਚ ਸਾਰਿਆਂ ਦੇ ਕੋਈ ਤੇ ਕੋਈ ਗੱਲਬਾਤ ਤੇ ਹੁੰਦੀ ਰਹਿੰਦੀ ਆ, ਫਿਰ ਕੀ ਆ, ਗੱਲਾਂ ਤੇ ਤੁਸੀਂ ਉੱਚੀ ਉੱਚੀ ਕਰਦੀਆਂ ਵਾ, ਤੇ ਜੇ ਸੁਣ ਵੀ ਲਊਗਾ ਤੇ ਐਡੀ ਕਿਹੜੀ ਗੱਲ ਆ, ਪਤਾ ਵਾ ਮੇਰੀ ਭੈਣ ਦੀ ਵੀ ਉਹਨੂੰ ਪਤਾ ਜ਼ਬਾਨ ਬੜੀ ਆ।
ਨਹੀਂ, ਤੇਰਾ ਭਰਾ ਕੀ ਤੇ ਉਹਦਾ ਭਰਾ ਕੀ, ਤੈਨੂੰ ਕੋਈ ਸ਼ਰਮ ਨਹੀਂ ਹੈ? ਤੂੰ ਪਹਿਲਾਂ KULWINDER ਨੂੰ ਅਗਲਵੰਡੀ ਫੋਨ ਲਾ ਲਿਆ, ਉਹਨੂੰ ਤੂੰ ਚੁੱਪ ਕਰਾ ਲਿਆ ਵੀ ਮੇਰੀ ਕੋਈ ਗੱਲ ਨਾ ਨਿਕਲੇ ਤੇ ਮੈਂ ਵਾਂਢੇ ਹੋ ਕੇ ਆਵਾਂ। ਆਹ ਕੋਈ ਗੱਲ ਵਾ ਤੇਰੀ ਬੰਦਿਆਂ ਵਾਲੀ?
ਤੇ ਮੰਮੀ, ਮੈਂ KULWINDER ਨੂੰ ਪੁੱਛਦੀ ਤਾਂ ਵੀ ਤੁਸੀਂ ਔਖੇ, ਜੇ ਮੈਂ ਨਹੀਂ ਪੁੱਛਦੀ ਤਾਂ ਵੀ ਤੁਸੀਂ ਔਖੇ। ਜੇ ਹੁਣ ਮੈਂ ਪੁੱਛ ਲਿਆ ਤੇ ਫਿਰ ਹੁਣ ਮੈਨੂੰ ਜਾਣ ਦੋ। ਦੀਦੀ ਨੂੰ ਕਹੇ ਜਾਣਾ ਤੂੰ ਜਾ, ਨਹੀਂ ਜਾਣਾ ਨਾ ਜਾ, ਮੈਂ ਤੇ ਚੱਲੀ ਆ।
ਤੂੰ ਪਤਾ ਨੀ ਕੀ ਭਿੱਤੀਆਂ ਪੜਾਈਆਂ, ਉਹਨੇ ਸਾਨੂੰ ਫੋਨ ਹੀ ਨਹੀਂ ਹੁਣ ਕਦੀ ਲਾਇਆ।
ਉਹ ਹੁਣ ਉਹਦੀ ਮਰਜ਼ੀ, ਮੇਰੀ ਥੋੜੀ ਕਸੂਰ ਆ। ਮੈਨੂੰ ਕੀ ਪਤਾ ਕਿਉਂ ਨਹੀਂ ਤੁਹਾਨੂੰ ਫੋਨ ਲਾਉਂਦਾ। ਤੁਹਾਡੇ ਦਿਲ 'ਚ ਖੋਟਾ ਵਾ, ਉਹ ਵੇਖ ਗਿਆ ਸਭ ਕੁਛ ਵੀ ਦਿਲ ਦੀਆਂ ਮਾੜੀਆਂ ਵਾ, ਤਾਂ ਕਰਕੇ ਤੁਹਾਨੂੰ ਫੋਨ ਨਹੀਂ ਲਾਉਂਦਾ ਹੁਣ ਉਹ। ਉਹਨੇ ਸਾਰੇ ਵੇਖ ਲਿਆ।
ਮਰਜ਼ੀ ਤੇ ਹੁਣ ਤੇਰੀ ਚੱਲਣ ਡਈ ਆ, ਮੁੰਡੇ ਦੀ ਕੋਈ ਮਰਜ਼ੀ ਨਹੀਂ ਚੱਲਣ ਡਈ।
ਚੱਲ ਜੇ ਮੇਰੀ ਚੱਲਣ ਡਈ ਆ ਨਾ ਤੇ ਫਿਰ ਚੱਲਦੀ ਰਹਿਣ ਦੋ, ਤੁਸੀਂ ਕਾਹਤੋਂ ਪਰਦੇ ਪਾਉਂਦੀਆਂ ਈ ਓ?
ਕਿੰਨਾ ਕੁ ਚਿਰ ਚਲਾਉਣੀਆਂ ਤੂੰ ਆਪਣੀਆਂ ਮਰਜ਼ੀਆਂ, ਉੜਕ ਨੂੰ ਸਾਡੀ ਚੱਲਣੀ ਆ।
ਚੱਲ ਮੰਮੀ, ਜੇ ਮਰਜ਼ੀਆਂ ਦੀ ਗੱਲ ਆ ਨਾ, ਤੁਸੀਂ ਆਪਣੀਆਂ ਮਰਜ਼ੀਆਂ ਕਰ ਲਓ ਤੇ ਮੈਂ ਆਪਣੀਆਂ ਮਰਜ਼ੀਆਂ ਕਰ ਲੈਣੀ। ਤੁਸੀਂ ਏਦਾਂ ਕਰੋ, ਮੈਨੂੰ ਅੱਡ ਕਰ ਦੋ, ਮੈਂ ਅੱਡ ਹੋ ਜੰਨੀ ਆ, ਫਿਰ ਤੁਹਾਨੂੰ ਮੇਰੀ ਜ਼ਿੰਮੇਵਾਰੀ ਚੁੱਕਣ ਦੀ ਕੋਈ ਲੋੜ ਨਹੀਂ। ਨਾਲੇ ਤੁਸੀਂ ਮੈਂ ਕਿਤੇ ਜਾਣਾ ਹੋਏ ਐਵੇਂ ਸਿਰ ਖਪਾਉਂਦੇ ਰਹਿੰਦੇ ਹੀ ਹੋ। ਏਦਾਂ ਮੈਂ ਚੱਲ ਤੇ ਵੀ ਜਾਇਆ ਕਰੂੰ, ਤੁਹਾਨੂੰ ਕੀ?
ਇਹ ਗੱਲਾਂ ਤੇ ਤੂੰ ਅੱਗੇ ਲੱਭਣ ਡਈ ਆ ਵੀ ਅੱਡ ਹੋਊ, ਦੋ ਟਿੱਕੀਆਂ ਲਾਈਆਂ ਤੇ ਛੇਤੀ ਨਾਲ ਮਾਰੀ ਕਿੱਕ ਸਕੂਟਰੀ ਦੀ ਤੇ ਨੱਠ ਗਈ ਪ੍ਰਦੀਪ ਦੇ ਨਾਲ। ਪ੍ਰਦੀਪ ਦੇ ਸਾਕਾਂ 'ਚ ਜ਼ਿਆਦੇ ਪ੍ਰੋਗਰਾਮ ਤੂੰ ਵੇਹਨੀ ਆ, ਆਪਣੇ ਰਿਸ਼ਤੇਦਾਰ ਦਾ ਕਦੀ ਤੂੰ ਨਾਂ ਨਹੀਂ ਲਿਆ।
ਚੱਲ ਮੰਮੀ, ਸਾਰੀ ਉਮਰ ਲੰਘ ਗਈ ਤੁਹਾਡੀ ਜ਼ਿੰਮੇਵਾਰੀਆਂ ਚੁੱਕੀ ਇਹਦੇ, ਹੁਣ ਤੁਸੀਂ ਅੱਡੋ ਅੱਡ ਕਰ ਦੋਗੇ ਤੇ ਚੰਗੇ ਰਹੋਗੇ।
ਤੇ ਮੈਂ ਤਾਂ ਤੈਨੂੰ ਦੀਦੀ ਆਖਿਆ ਤਿਆਰ ਹੋ ਸਾਡੇ ਤੇ ਤੂੰ ਉਦਾਂ ਹੀ ਬੈਠੀ ਹੈ ਜੀ।
ਤਿਆਰ ਵੀਰ ਜੀ ਮੈਂ ਕੀ ਹੋਣਾ ਵਾ, ਮੈਂ ਤੇ ਜਦੋਂ ਵੀ ਕਿਤੇ ਜਾਣ ਦਾ ਨਾਂ ਲੈਨੀ ਆ ਤੇ ਮੇਰੇ ਮੂਹਰੇ ਸੰਦੀਪ ਤਿਆਰ ਬੈਠੀ ਹੁੰਦੀ ਆ।
ਹੂੰ।
ਹੁਣ ਉਹਨੂੰ ਮੈਂ ਕਿਹਾ ਵੀ ਆ ਵੀ ਮੈਂ ਜਾਣਾ ਵਾ, ਮੇਰੇ ਵੀਰ ਜੀ ਆਉਣ ਡੇ ਆ। ਸੱਤੀ ਸੱਤੀ ਗੱਲਾਂ ਸੁਣਾਉਂਦੀ ਗਾੜੀਆਂ, ਮੈਂ ਤੇਰੇ ਸਾਈਨ ਕਰਾਉਣੇ, ਮੈਂ ਤੇਰਾ ਫਲਾਨ, ਮੈਂ ਢੀਂਗ, ਮੈਂ ਆਪ ਜਾਣਾ ਵਾ।
ਹਾਂ,
ਕੀ ਕਰੇ ਕੋਈ ਇਹੋ ਜਿਹੇ ਬੰਦੇ ਦਾ?
ਇਹ ਤਾਂ ਗੱਲ ਮਾੜੀ ਆ ਨਾ, ਫਿਰ ਏਦਾਂ ਥੋੜੀ ਚਾਹੀਦਾ।
ਹੁਣ ਤੁਸੀਂ ਆ ਗਏ ਆ, ਮੈਂ ਨਾਲ ਚੱਲ ਗਈ ਤੇ ਜੇ ਇਹ ਵੀ ਤੁਰ ਪਈ ਤੇ ਮਗਰ ਕੌਣ ਆ ਮੰਮੀ ਹੁਣਾਂ ਦੇ ਲਾਗੇ?
ਹੂੰ।
ਮੰਨਣੀ ਇਹਨੇ ਕਿਸੇ ਦੀ ਹੈ ਨਹੀਂ।
ਫੇਰ ਹੁਣ ਕਿੱਦਾਂ ਵਾ?
ਇੱਕ ਵਾਰੀ ਪੁੱਛ ਕੇ ਵੇਖ ਲੈਨੀ ਆ। ਆਏ ਗਏ ਦੀ ਨਾ ਸ਼ਰਮ ਆਈ ਤੇ ਫਿਰ ਤੈਨੂੰ ਕਿਸੇ ਗੱਲ ਦੀ ਵੀ ਨਹੀਂ ਹੋਣੀ ਸ਼ਰਮ।
ਵੇਖ ਲਾ ਫਿਰ ਛੇਤੀ ਕਰ। ਹੂੰ।
ਹੁਣ ਇਹਨਾਂ ਤੈਨੂੰ ਪਤਾ ਨਾ ਵੀ ਇਹਦਾ ਵੀਰ ਆਇਆ ਵਾ ਤੇ ਚੱਲ ਜਾਣਾ ਵਾ ਤੇ ਜਾਣਾ ਮੈਨੂੰ ਪੈਣਾ ਹੀ ਆ।
ਆਹ ਹੈ ਤੇ ਸਹੀ ਹੈ, ਏਦਾਂ ਤਾਂ ਨਹੀਂ ਚਾਹੀਦਾ। ਚੱਲ ਵੇਖ ਲਓ ਫਿਰ, ਹੋ ਤਿਆਰ ਛੇਤੀ ਤੇ ਮੈਂ ਵੀ ਗੱਡੀ ਰਾਹ 'ਚ ਖੜੀ ਕਰਕੇ ਆਇਆ ਵਾਂ ਤੇ
ਤੇ ਇੱਕ ਵਾਰੀ ਤਰਲਾ ਮਿੰਨਤ ਕਰਕੇ ਵੇਖ ਲੈਨੀ ਆ, ਜੇ ਕਿਤੇ ਮੇਰੇ ਆਖੇ ਲੱਗ ਜੂਗੀ।
ਵੇਖ ਲਾ ਕੀ ਕਹਿੰਦੇ ਆ। ਵੇਖ ਲਓ ਆਪਣੀ ਸਲਾਹ ਕਰਕੇ।
ਚੱਲ ਪਿਆਰ ਦਲਾਸੇ ਨਾਲ ਪੁੱਛ ਲੈਨੀ ਆ, ਖਰਿਆ ਮੰਨ ਹੀ ਜਾਵੇ। ਵੀਰ ਜੀ ਵੀ ਆਣ ਕੇ ਬਹਿ ਗਏ ਆ, ਹੁਣ ਖਾਲੀ ਕਿੱਦਾਂ ਮੋੜੂੰਗੀ ਵਿਚਾਰੇ ਨੂੰ, ਚੰਗਾ ਜਿਹਾ ਨਹੀਂ ਲੱਗਣਾ। ਕਹਿੰਦੇ ਹੁੰਦੇ ਨਾ, ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਉੱਚਾ ਹੋਇਆ ਮਾਨ ਨਾ ਕਰੀ ਮਨਾ, ਨੀਵਿਆਂ ਹੋਇਆ ਕੁਝ ਨਹੀਂ ਘਸ ਚੱਲਿਆ। ਗੱਲ ਕਰਕੇ ਵੇਖ ਹੀ ਲੈਨੀ ਆ। ਸੰਦੀਪ, ਵੀਰ ਜੀ ਆਏ ਆ, ਨਾਲੇ ਮਿਲ ਲਾ। ਤੇ ਦੂਜੀ ਗੱਲ ਇਹ ਆ ਕਿ ਮੈਨੂੰ ਅੱਜ ਜਾ ਲੈਣ ਦੇ, ਤੂੰ ਸਵੇਰੇ ਚੱਲ ਜੀ।
ਦੀਦੀ, ਬਾਰ-ਬਾਰ ਇੱਕੋ ਗੱਲ ਕਰਕੇ ਨਾ ਮੇਰਾ ਪਾਰਾ ਨਾ ਹਾਈ ਕਰੋ, ਠੀਕ ਆ? ਮੇਰੀ ਜਿੱਦ ਵਾ, ਮੈਂ ਜਾਣਾ ਤੇ ਜਾਣਾ ਹੀ ਆ। ਮੈਂ ਉਹਨੂੰ ਆਖਿਆ ਵਾ ਕਿ ਹੁਣ ਮੈਂ ਤੇਰੇ ਨਾਲ ਜਾਊਂਗੀ। ਹੁਣ ਤੁਸੀਂ ਮੇਰਾ ਮੂੰਹ ਖੁਲਾਇਆ ਹੀ ਹੈ ਨਾ, ਤੇ ਫਿਰ ਮੈਂ ਦੱਸ ਹੀ ਦਿੰਨੀ ਆ ਕਿ ਮੈਂ ਕਿਹਨਾਂ ਚੱਲੀ।
ਮੇਰੀ ਗੱਲ ਸੁਣ, ਐਵੇਂ ਨੀ ਜਿੱਦ ਕਰੀਦੀ ਹੋਈ ਦੀ, ਨਿੱਕੀ ਨਿੱਕੀਆਂ ਗੱਲਾਂ ਨੂੰ ਇੰਨਾ ਲੰਬਾ ਨਹੀਂ ਖਿੱਚੀਦਾ। ਵੀਰ ਜੀ ਆਏ ਆ, ਚੰਗੇ ਨਹੀਂ ਲੱਗੀਦਾ ਏਦਾਂ। ਮੈਨੂੰ ਜਾ ਲੈਣ ਦੇ, ਤੂੰ ਸਵੇਰੇ ਚੱਲ ਜੀ।
ਦੀਦੀ, ਮੈਂ ਹੁਣ ਮੁੱਕਰ ਨਹੀਂ ਸਕਦੀ। ਮੈਂ ਹੁਣ ਪ੍ਰਦੀਪ ਨੂੰ ਆਖਿਆ ਵਾ, ਪ੍ਰਦੀਪ ਨਾਲ ਚੱਲੀ ਆ ਮੈਂ।
ਹਾਏ, ਤੂੰ ਫੇਰ ਪ੍ਰਦੀਪ ਨਾਲ ਹੀ ਚੱਲੀ ਆ? ਤੈਨੂੰ ਕੋਈ ਨਹੀਂ ਲੱਭਦਾ ਹੋਰ ਜਾਣ ਆਉਣ ਵਾਸਤੇ? ਕਿੰਨੇ ਕੁ ਨਹੀਂ ਮੈਨੂੰ ਚੱਲ ਇੱਕ ਸਰਸਰੀ ਗੱਲ ਵਾ, ਕਿੰਨੇ ਕੁ ਜ਼ਰੂਰੀ ਕੰਮ ਉਹਦੇ ਨਾਲ, ਕਿਤੇ ਇੱਕ ਦਿਨ ਇਦਾਂ ਦਾ ਨਾ ਆਵੇ ਕਿ ਤੂੰ ਉਹਦੇ ਜ਼ਰੂਰੀ ਕੰਮ ਨਿਬੇੜਦੀ ਨਿਬੇੜਦੀ ਘਰ ਦੇ ਕੰਮ ਹੀ ਭੁੱਲ ਜੇ।
ਕਿਹਨਾਂ ਜਾਵਾਂ? ਮੈਨੂੰ ਪਤਾ ਵਾ, ਇੰਨਾ ਕੁ ਦਿਮਾਗ ਮੈਨੂੰ ਰੱਬ ਨੇ ਦਿੱਤਾ ਵਾ ਵੀ ਮੈਂ ਘਰ ਦੇ ਕੰਮ ਭੁੱਲ ਜੂੰਗੀ। ਹੁਣ ਕੱਲ ਨੂੰ ਤੂੰ ਮੈਨੂੰ ਇਹ ਨਾ ਕਹਿ ਦੀ ਵੀ ਆਪਣੇ ਨਿਆਣੇ ਨਾ ਭੁੱਲ ਜੀ, ਠੀਕ ਆ? ਮੈਨੂੰ ਸਾਰੀ ਮੱਤ ਵਾ।
ਤੈਨੂੰ ਮੈਂ ਇੱਕ ਗੱਲ ਦੱਸਾਂ, ਤੇ ਗੱਲ ਤੇ ਉੱਥੇ ਹੀ ਆਉਂਦੀ ਆ। ਜੇ ਤੇਰਾ ਦਿਮਾਗ ਹੁੰਦਾ ਨਾ, ਤੈਨੂੰ ਇੰਨਾ ਵੀ ਪਤਾ ਹੁੰਦਾ ਕਿ ਬੱਚੇ ਸੱਚੀ ਸਕੂਲ ਆਉਣ ਵਾਲੇ ਆ। ਉਹ ਤੇ ਫਿਰ ਹੁਣ ਮੇਰੇ ਸਿਰ ਤੇ ਛੱਡ ਕੇ ਚੱਲੀ ਨਾ, ਉਹ ਤੇ ਤੈਨੂੰ ਕੋਈ ਫਿਕਰ ਨਹੀਂ ਨਾ ਹੈਗਾ ਵੀ ਬੱਚਿਆਂ ਮੇਰੇ ਨੇ ਕੀ ਖਾਣਾ, ਕੀ ਪੀਣਾ, ਬੱਚਿਆਂ ਨੂੰ ਕੀ ਪਸੰਦ ਵਾ। ਇਹ ਚੀਜ਼ ਦਾ ਤਾਂ ਤੈਨੂੰ ਕੋਈ ਫਿਕਰ ਨਹੀਂ ਨਾ ਵੀ ਜਾਂ ਮੈਂ ਉਹਨਾਂ ਨੂੰ ਨਾਲ ਲੈ ਜਾ। ਉਹ ਚੀਜ਼ਾਂ ਨਹੀਂ ਤੇਰੇ ਦਿਮਾਗ 'ਚ ਹੈਗੀਆਂ। ਗੱਲ ਤੇ ਫਿਰ ਉੱਥੇ ਵੀ ਮੈਂ ਪ੍ਰਦੀਪ ਨਾਲ ਬਸ ਜਾਣਾ, ਜੇ ਤੇ ਪਗਾਉਣੀ ਤੇ ਪਗਾਉਣੀ ਆ।
ਚੱਲ ਤੂੰ ਨਾ ਪੁੱਛੀ ਦੀਦੀ, ਮੰਮੀ ਆਪੇ ਪੁੱਛ ਲੂਗੀ। ਮੇਰੇ ਬੱਚਿਆਂ ਨੂੰ ਤੂੰ ਨਹੀਂ ਪੁੱਛਣਾ, ਠੀਕ ਆ?
ਮੈਨੂੰ ਤੇ ਭੈਣੇ ਪੁੱਛਣਾ ਹੀ ਪੈਣਾ ਵਾ। ਤੇਰੇ ਨਾਲ ਪਿਆਰ ਨਾਲ ਗੱਲ ਕਰ ਲਾਂ ਤੇ ਭਾਵੇਂ ਮੈਂ ਗੁੱਸੇ ਨਾਲ ਕਰ ਲਾਂ, ਤੂੰ ਆਪਣੀ ਜਿੱਦ ਤੋਂ ਨਹੀਂ ਹਾਰਨਾ। ਗੱਲ ਮੁੱਕਦੀ ਤੇ ਵਿੱਚੋਂ ਇਹੋ ਹੀ ਆ।
ਦੱਸ, ਇਹਨੂੰ ਵੀ ਕਿਹੜੀ ਏਡੀ ਕਾਹਲੀ ਜਾਂਦੀ ਆ ਕਿ ਮੈਂ ਪੇਕੇ ਅਭੀ ਜਾਣਾ। ਅੱਗੇ ਪੇਕੇ ਗਈ ਸੀ ਨਾ, ਸਾਰਾ ਸੋਨੇ ਦਾ ਘਾਲਾ ਮਾਰਾ ਕਰਕੇ ਆਈ ਸੀਗੀ। ਹੁਣ ਵੀ ਇਹਨੇ ਏਦਾਂ ਦੀ ਕੋਈ ਚਲਾਕੀ ਖੇਡ ਕੇ ਆਉਣਾ ਤੇ ਹਾਲੇ ਮੈਨੂੰ ਕਹਿੰਦੀ ਆ ਇਹ ਚਲਾਕ ਵਾ, ਚਲਾਕੀਆਂ ਵਰਤਦੀ ਆ। ਸਾਰੇ ਪੁਆੜੇ ਦੀ ਜੜ ਤੇ ਤੂੰ ਆ, ਜਦੋਂ ਪੇਕੇ ਜਾਂਦੀ ਉਦੋਂ ਘਰ ਚ ਕਪੱਤ ਪੈਂਦਾ ਵਾ। ਮੈਂ ਤਾਂ ਜਾਣਾ ਤੇ ਜਾ ਕੇ ਛੱਡੂ।
ਉਹ ਨਹੀਂ ਵੀਰ ਜੀ ਕਿਸੇ ਗੱਲ ਤੇ ਵੀ ਆਉਂਦੀ, ਉਹ ਨਹੀਂ ਜੇ ਮੰਨੀ।
ਹੂੰ।
ਉਹ ਕਹਿੰਦੀ ਮੈਂ ਤੇ ਜਾਣਾ ਹੀ ਜਾਣਾ ਵਾ।
ਅੱਛਾ। ਹੂੰ।
ਤੇ ਮੇਰਾ ਹੁਣ ਲੜਾਈ ਪਾਇਆ ਤੇ ਘਰ ਵਿੱਚ ਸਰਨਾ ਨਹੀਂ ਆ। ਜੇ ਮੈਂ ਵੀ ਚੱਲ ਗਈ ਤੁਹਾਡੇ ਨਾਲ, ਇਹਨੇ ਵੀ ਮੂੰਹ ਚੁੱਕ ਕੇ ਤੁਰ ਪੈਣਾ ਤੇ ਮੰਮੀ ਕਿੱਦਾਂ ਘਰ ਦਾ ਕੰਮ ਸਾਰੂਗੀ?
ਆਹ
ਹੁਣ ਤੁਹਾਨੂੰ ਕੀ ਦੱਸਾਂ, ਰਸੋਈ 'ਚ ਮੰਮੀ ਨਾਲ ਲਾਇਆ ਵਾ ਮੋਰਚਾ।
ਆਹੋ, ਇਹ ਤਾਂ ਹੈ। ਹੂੰ। ਅੱਛਾ, ਚਲੋ ਇਹ ਗੱਲ ਚੰਗੀ ਨਹੀਂ ਉੱਦਾਂ, ਜਿੱਦ ਬਾਜ਼ੀਆਂ ਜੀਆਂ ਨਹੀਂ ਚਾਹੀਦੀਆਂ ਭੈਣ ਭਰਾਵਾਂ ਨਾਲ ਕਰਨੀਆਂ, ਮਾੜੀ ਗੱਲ, ਪਰ ਅਸੀਂ ਹੁਣ ਤੀਜੇ ਥਾਂ ਆ ਕੇ ਬੋਲ ਨਹੀਂ ਸਕਦੇ।
ਇਹੋ ਕੋਈ ਕਰਦੀ ਆ। ਗੱਲ ਕੋਈ ਨਹੀਂ ਆ, ਮੈਨੂੰ ਦਿਖਣ ਡਿਆ ਵਾ ਸਾਰਾ ਇਹਦੇ ਲੱਛਣ ਵਾ ਵੀ ਮੈਨੂੰ ਅੱਡ ਕਰਨ, ਜਿਹੜੀ ਮੁੱਕਦੀ ਗੱਲ ਵਾ।
ਹੂੰ। ਅੱਛਾ ਅੱਛਾ। ਚਲੋ ਉਹ ਤੇ ਹੁਣ ਮਾਮਲਾ ਤੁਹਾਡਾ ਆਪਣਾ ਹੋ ਜਾਂਦਾ ਘਰ ਦਾ, ਕੀ ਕਰਨਾ ਕੀ ਨਹੀਂ, ਅਸੀਂ ਨਹੀਂ ਕਹਿ ਸਕਦੇ, ਪਰ ਮਾੜੀ ਗੱਲ ਆ ਇੱਦਾਂ ਹੁਣ ਭੈਣ ਭਰਾ ਕੋਈ ਆਇਆ ਵਾ ਤੇ ਫਿਰ।
ਭੈਣ ਭਰਾ ਦੀ ਨੀ ਉਹਨੇ ਸ਼ਰਮ ਕੀਤੀ ਤੇ ਹੋਰ ਉਹਨੇ ਸਾਡੀ ਕਾਹਦੀ ਕਰਨੀ ਆ?
ਹਾਂ। ਹੂੰ।
ਸਾਡੀ ਕਿੱਥੇ ਸੁਣਨੀ ਉਹਨੇ?
ਚਲੋ ਵੇਖ ਲਓ ਕਿੱਦਾਂ ਤੁਹਾਡਾ, ਫਿਰ ਫੇਰ ਆ ਜੂ ਮੈਂ, ਫੇਰ ਜਲਦੀ ਕੋਈ ਨੀ। ਉਹ ਆਉਣ ਦੇ ਉਹਨੂੰ ਪਹਿਲਾਂ ਫਿਰ, ਹੁਣ ਜਿਹਦਾ ਥੋੜ੍ਹੀ ਭਗਾਈਆਂ ਜਾਂਦੀਆਂ ਕਿਸੇ ਨਾਲ।
ਆਹੋ ਚੱਲ ਫਿਰ ਮੈਂ ਕੀ ਕਰਨਾ ਵਾ। ਨਾ ਨਾ, ਜਿਹਦਾ ਪਗਾਇਆ ਤੇ ਫਿਰ ਘਰ ਨੀ ਗੇ ਸਾਂਝੇ ਨਿਭਦੇ।
ਹਾਂ, ਨਹੀਂ ਨਿਭਦੇ।
ਪਰ ਇੱਕ ਗੱਲ ਵਾ ਨਾ, ਇੱਕ ਬੰਦਾ ਜਿਹੜਾ ਉਹ ਨਹੀਂ ਜਾਵੇ ਤੇ ਦੂਜਾ ਆਖੇ ਕਿ ਮੈਂ ਛਿੱਤਰ ਮਾਰੀ ਜਾਣੇ ਆ, ਫਿਰ ਇੰਨੇ ਵੀ ਨਹੀਂ ਖਾਦੇ ਜਾਂਦੇ। ਮੈਂ ਤਾਂ ਪਹਿਲਾਂ ਨਹੀਂ ਇਹਦੀਆਂ ਗੱਲਾਂ ਦੇ ਜਵਾਬ ਦਿੰਦੀ, ਪਰ ਹੁਣ ਮੈਨੂੰ ਦੇਣੇ ਪੈਂਦੇ ਗਾੜੀ।
ਉਹ ਤੇ ਹੁਣ ਇਹ ਮਾਸੀ ਮਾਸੜ ਗੱਲ ਕਰਨ ਤੇ ਤਾਂ ਵਾ ਨਾ, ਸਾਡੀ ਹੁਣ ਅਸੀਂ ਕੀਤੀ ਫਿਰ ਸਾਡੀ ਜ਼ਿਆਦਾ ਵਾ ਵਾਧੇ ਵਾਲੀ ਗੱਲ ਵਾ।
ਨਹੀਂ ਨਹੀਂ, ਤੁਸੀਂ ਕਿਹਾ, ਤੁਸੀਂ ਤੁਹਾਡਾ ਫਰਜ਼ ਵੀ ਨਹੀਂ ਉਹਨਾਂ ਦੀ ਗੱਲ ਚ ਆਉਣ ਦਾ।
ਅਸੀਂ ਹੁਣ ਕਰ ਨਹੀਂ ਸਕਦੇ ਇੰਨੀ ਗੱਲ।
ਫਰਜ਼ ਤੇ ਮੇਰਾ ਵੀ ਨਹੀਂ ਆ ਇਹਦੇ ਆਉਣ ਜਾਣ ਦੇ ਜਾਂ ਮਤਲਬ ਕਿਸੇ ਦੇ ਗੱਲ 'ਚ ਦਖਲਅੰਦਾਜ਼ੀ ਕਰਨ ਦਾ, ਪਰ ਕੰਮ ਹੀ ਇਦਾਂ ਦੇ ਕਰਦੀ ਆ ਵੀ ਹੁਣ ਜੇ ਅਸੀਂ ਨਾ ਸਮਝਾਵਾਂਗੇ ਤੇ ਤੀਜੇ ਬੰਦੇ ਨੇ ਥੋੜਾ ਆਣ ਕੇ ਸਮਝਾਉਣਾ ਇਹਨੂੰ।
ਆਹੋ। ਨਾ ਇਹ ਤਾਂ ਹੈ। ਆਹੋ, ਇਹ ਤਾਂ ਹੁਣ ਉਹ ਭਾਜੀ ਆ ਦੂਜੇ ਸਮਝਾਉਣ, ਚਾਹੇ ਉਹ ਸਮਝਾਉਣ ਚਾਹੇ ਮਾਸੀ ਮਾਸੜ ਸਮਝਾਉਣ, ਹੁਣ ਕੀ ਕਹਿ ਸਕਦਾ ਮੈਂ।
ਸਾਰਿਆਂ ਨੇ ਵਾਹ ਲਾ ਲਾ ਕੇ ਵੇਖ ਲਈ। ਮੈਂ ਕਹਿੰਨੀ ਮੇਰਾ ਇਹਨੂੰ ਚੁੱਭਦਾ ਬੜਾ ਕਹਿਣਾ, ਬੇਸ਼ੱਕ ਮੈਂ ਜਠਾਣੀ, ਮੇਰਾ ਫਰਜ਼ ਨਹੀਂ ਬਣਦਾ, ਪਰ ਜਦੋਂ ਸਾਂਝਾ ਘਰ ਵਾ, ਹੱਕ ਵੀ ਆ।
ਹੂੰ। ਆਹੋ। ਹੂੰ।
ਜੇ ਬੰਦਾ ਗਲਤ ਰਾਹ ਜਾਣ ਡਿਆ ਨਾ, ਤੇ ਉਹਨੂੰ ਸਹੀ ਰਾਹ ਤੇ ਲਿਆਉਣ ਦਾ ਸਾਡਾ ਫਰਜ਼ ਵਾ। ਇੱਕ ਨਾ ਇੱਕ ਦਿਨ ਇਹਦੀ ਅੱਖਾਂ ਖੁੱਲਣੀਆਂ, ਪਰ ਖੁੱਲਣੀਆਂ ਲੇਟ ਵਾ, ਜਿੱਦਣ ਇਹਨੇ ਆਪਣਾ ਸਾਰਾ ਕੁਝ ਗਵਾ ਗਤਰਾ ਲਿਆ।
ਉਹ ਕੀ ਫਾਇਦਾ ਫਿਰ ਵੇਲਾ ਲੰਘੇ ਤੋਂ, ਫਿਰ ਮੁੜ ਕੇ ਵੇਲਾ ਥੋੜੀ ਹੱਥ ਆਉਂਦਾ ਵਾ। ਜਦੋਂ ਟਾਈਮ ਲੰਘ ਗਿਆ ਫਿਰ ਅੱਖਾਂ ਖੁੱਲੀਆਂ ਦਾ ਕੀ ਫਾਇਦਾ।
ਗੱਲ ਤੇ ਹੈ ਹੋਈ ਇਹ ਵਿੱਚੋਂ।
ਪਰ ਇਹ ਵੀ ਸਮਝ ਹੁੰਦੀ ਆਪੋ ਆਪਣੀ।
ਚੱਲ ਮੈਂ ਰੋਟੀ ਤਿਆਰ ਕਰਾਂ ਹੈ।
ਨਾ ਬਸ ਮੈਂ ਛੇਤੀ ਆ, ਮੈਂ ਜਾਣਾ ਵਾ, ਤੁਸੀਂ ਵੇਖੋ ਆਪਣੇ ਕਾਰੋਬਾਰ ਕਰੋ।
ਦੱਸ ਹੁਣ ਤੈਨੂੰ ਵੀ ਕੀ ਆਂਦੇ ਹੁੰਦੇ ਆ ਵੀ ਮੈਂ ਏਦਾਂ ਹੀ ਖਾਲੀ ਮੋੜਿਆ ਹੀ ਆ ਤੇ ਮਨ ਨੂੰ ਹੋਰ ਤਰ੍ਹਾਂ ਹੋਣ ਡਿਆ ਵਾ।
ਠੀਕ। ਨਹੀਂ ਕੋਈ ਨਹੀਂ, ਕੋਈ ਨਹੀਂ ਭੈਣੇ, ਸਾਡੀ ਕੋਈ ਗੱਲ ਨਹੀਂ, ਸਾਡੀ ਨਾ ਫਿਰ ਹੈਂ।
ਚੰਗਾ ਵੀਰ ਜੀ।
ਆਹੋ।